ਸਾਉਣੀ ਦੀਆਂ ਫਸਲਾਂ ਸੰਬੰਧੀ ਕਿਸਾਨਾਂ ਨੂੰ ਤਕਨੀਕੀ ਜਾਣਕਾਰੀ ਦੇਣ ਲਈ ਖੇਤੀਬਾੜੀ ਵਿਭਾਗ ਮੋਗਾ ਵੱਲੋਂ ਸੰਤ ਆਸ਼ਰਮ ਗਊਸ਼ਾਲਾ ਬੱਧਨੀ ਕਲਾਂ ਵਿਖੇ ਜ਼ਿਲ੍ਹਾ ਪੱਧਰੀ ਕਿਸਾਨ ਸਿਖਲਾਈ ਕੈਂਪ ਲਗਾਇਆ ਗਿਆ, ਜਿਸ ਦਾ ਉਦਘਾਟਨ ਵਧੀਕ ਡਿਪਟੀ ਕਮਿਸ਼ਨਰ ਜਨਰਲ ਹਰਕੀਰਤ ਕੌਰ ਚਾਨੇ ਵੱਲੋਂ ਕੀਤਾ ਗਿਆ। ਇਸ ਕੈਂਪ ਦੌਰਾਨ ਖੇਤੀ ਨਾਲ ਸੰਬੰਧਿਤ ਪ੍ਰਦਰਸ਼ਨੀ ਵੀ ਲਗਾਈ ਗਈ, ਜਿਸ ਵਿੱਚ ਬੀਜ, ਕੀਟਨਾਸ਼ਕ ਦਵਾਈਆਂ, ਖੇਤੀ ਦੌਰਾਨ ਵਰਤੇ ਜਾਂਦੇ ਸੰਦਾਂ, ਆਧੁਨਿਕ ਸਪਰੇਅ ਮਸ਼ੀਨਾਂ, ਟਰੈਕਟਰਾਂ ਅਤੇ ਕਿਸਾਨਾਂ ਵੱਲੋਂ ਉਗਾਈਆਂ ਜਾਂਦੀਆਂ ਸਬਜ਼ੀਆਂ ਵੀ ਸ਼ਾਮਲ ਸਨ। ਇਸ ਕੈਂਪ ਦੌਰਾਨ ਉਚੇਚੇ ਤੌਰ ਤੇ ਪੁੱਜੇ ਖੇਤੀਬਾੜੀ ਵਿਭਾਗ ਦੇ ਸੰਯੁਕਤ ਡਾਇਰੈਕਟਰ ਨਰਿੰਦਰਪਾਲ ਸਿੰਘ ਬੈਨੀਪਾਲ ਨੂੰ ਮੁੱਖ ਖੇਤੀਬਾੜੀ ਅਫਸਰ ਜਸਵਿੰਦਰ ਸਿੰਘ ਬਰਾੜ ਵੱਲੋਂ ਗੁਲਦਸਤਾ ਦੇ ਕੇ ਸਨਮਾਨਿਤ ਕੀਤਾ ਗਿਆ। ਉਪਰੰਤ ਉਹਨਾਂ ਵੱਲੋਂ ਪ੍ਰਦਰਸ਼ਨੀ ਦੀਆਂ ਸਟਾਲਾਂ ਤੇ ਜਾ ਕੇ ਜਾਣਕਾਰੀਆਂ ਪ੍ਰਾਪਤ ਕੀਤੀਆਂ। ਇਸ ਮੌਕੇ ਉਹਨਾਂ ਨਾਲ ਡਾਕਟਰ ਕੁਲਦੀਪ ਸਿੰਘ ਬੁੱਟਰ, ਨਗਰ ਸੁਧਾਰ ਟਰੱਸਟ ਦੇ ਚੇਅਰਮੈਨ ਦੀਪਕ ਅਰੋੜਾ, ਡਾਕਟਰ ਬਲਵਿੰਦਰ ਸਿੰਘ ਲੱਖੇਵਾਲੀ ਤੇ ਹੋਰ ਅਧਿਕਾਰੀ ਮੌਜੂਦ ਸਨ। ਇਸ ਕੈਂਪ ਦੌਰਾਨ ਕਿਸਾਨਾਂ ਨੂੰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਮਾਹਰ ਡਾਕਟਰਾਂ ਨੇ ਜਾਣਕਾਰੀਆਂ ਵੀ ਸਾਂਝੀਆਂ ਕੀਤੀਆਂ।
ਦੀਆਂ ਸੋਹਣੀਆਂ ਹਾੜੀਆਂ ਵੇ ਸੰਗ ਸੱਜ ਕੇ ਬੁਰੇ ਸੰਗ ਕਰਦੇ।
ਕਿਹੜੀ ਕਿਹੜੀ ਸਬਜ਼ੀ ਲਗਾਉਂਦੇ ਹੋ ਜੀ?
ਆਹ ਸਬਜ਼ੀਆਂ ਬੀਜ ਬੂ ਵੇਚਦੇ ਆ।
ਬੀਜ ਵੇਚਦੇ ਹੋ, ਠੀਕ ਹੈ ਜੀ। ਆਪਣੀ ਸੈਮੀਨਸ ਕੰਪਨੀ ਦੀ ਸਟਾਲ ਲੱਗੀ ਆ ਇਹ, ਬਾਇਰ ਦੀ ਸਬਜ਼ੀ ਡਿਵੀਜ਼ਨ। ਸੈਮੀਨਸ ਦਾ ਬੀਜ ਵੇਚਿਆ ਕਦੇ ਤੁਸੀਂ? ਨਹੀਂ ਵੇਚਿਆ ਜੀ। ਇਹ ਜਰਮਨੀ ਦੀ ਕੰਪਨੀ।
ਦੋਸ਼ੀ ਹੋ ਗਿਆ ਤੇਰਾ ਬਾਰ ਤੰਦਾ ਸੀ, ਤੇਰਾ ਬਾਪ ਦੋਸ਼ੀ ਹੋ ਗਿਆ।
ਸੰਗਤਾਂ ਦੇ ਵਿੱਚ ਬੋਲੇ ਇਹਨੂੰ ਪੁੰਟ ਵਾਸੀ ਐ, ਸੰਗਤਾਂ ਦੇ ਵਿੱਚ ਬੋਲੇ।
ਉਹਦੇ ਤੇ ਬਾਹਰ ਐਸੇ ਫਰਮਾਉਂਦਾ ਸੀ, ਤੇਰਾ ਬਾਪ ਦੋਸ਼ੀ ਹੋ ਗਿਆ, ਤੇਰਾ ਬਾਰ ਤੰਦਾ ਸੀ, ਤੇਰਾ ਬਾਪ ਦੋਸ਼ੀ ਬਣ ਗਿਆ।
ਪਾਣੀ ਜਗਦਾ ਕਿੰਨਾ ਦਸ ਲੀਟਰ ਪੈਂਦਾ?
ਜਿਹੜੀ ਆਹ ਜਾਲੀ ਆਪਣੇ ਇਹ ਦਸ
ਕਿੱਲਾ ਚੁਰਾਨਵੇਂ ਐਮ ਐਲ, ਚਾਰ ਸੌ ਸੱਤਰ ਐਮ ਐਲ ਲੈ ਕੇ ਝੋਨਾ ਜਾ ਕੇ ਖੇਤ ਲਾ ਦਿਓ। ਇਹ ਤੁਹਾਨੂੰ ਦੱਸਾਂ, ਜਿਵੇਂ ਚਿੱਟਾ ਹੋਵੇ ਤੇਲਾ, ਝਾੜੇ ਭੂਰਾ ਹੋਵੇ, ਤੇਲਾ ਹੋਵੇ, ਕਾਲਾ ਹੋਵੇ, ਸਭ ਤੇ ਕੰਮ ਕਰੂਗਾ। ਆਜੋ ਵੀਰ, ਤੁਸੀਂ ਵੀ ਆਜੋ।
ਤਿੰਨ ਤਰ੍ਹਾਂ ਦਾ ਕੰਮ ਕਰਦੀ ਹੈ, ਪੱਤਿਆਂ ਰਾਹੀਂ ਕੰਮ ਕਰਦੀ ਹੈ, ਕੰਟੈਕਟ ਕੰਮ।
ਇਹ ਆਪਣੀ ਕੋਟੇ ਵਾਈ ਟੂ ਪੌਂਡ, ਯਾਨੀ ਕਿ ਜੇ ਆਪਾਂ ਸਪਰੇਅ ਇੱਕ ਤਾਂ ਆਪਾਂ ਕਰਦੇ ਪੱਤੇ ਨਹੀਂ ਕੰਮ ਕਰਦੀ ਹੈ। ਇਹ ਦਵਾਈ ਦਾ ਬੈਨੀਫਿਟ ਹੈ ਜੀ, ਥੱਲੇ ਪਾਣੀ ਖੇਤ 'ਚ ਖੜਾ ਤੁਹਾਡੇ ਤੇ ਥੱਲੇ ਜੜ ਰਾਹੀਂ ਕੰਮ ਵੀ ਕਰੂਗੀ, ਮਿੱਟੀ ਰਾਹੀਂ ਪਾਣੀ ਪਿਆ ਨਾ ਉਹਦੀ ਕੰਮ ਵੀ ਕਰੂਗੀ। ਤੇ ਤਿੰਨ ਤੇਲੇ ਨੇ ਕੰਟਰੋਲ ਕਰ, ਚਿੱਟਾ ਭੂਰਾ ਤੇਲਾ, ਕਾਲਾ ਤੇਲਾ, ਉਹਨਾਂ ਨੇ ਕੰਟਰੋਲ ਕਰਦੀ। ਚੁਰਾਨਵੇਂ ਐਮ ਐਲ ਡੋਜ਼ ਹੈ ਜੀ ਇਹਦੀ, ਤੇ ਜਿੰਨਾ ਵੀ ਗਰੀਨਰੀ ਪੂਰੀ ਸੈਨਰੀ ਆਊ। ਆਹ ਚੀਜ਼ ਜਿਵੇਂ ਤੁਹਾਡੀ ਬਣੀ ਹੋਈ ਦੇਖੋ, ਆਪਾਂ ਆ ਕਹਿੰਦੇ ਨਾ ਵੀ ਆਹ ਜਿੱਥੇ ਆਪਣੀ ਦਵਾਈ ਪਈ ਹੋਈ ਐ, ਹਰਾ ਪੱਤੇ ਪੂਰੇ ਹੋਣਗੇ, ਪਰਾਲੀ ਪੂਰੇ ਮੁੱਢ ਦੂਜਾ ਜਿਹਨੂੰ ਆਪਾਂ ਥੱਲੇ ਕਹਿੰਦੇ ਆ, ਦੂਜਾ ਪੂਰਾ ਹਰਿਆ ਹੋਊ, ਐ ਝੋਨਾ ਝੋਨਾ ਪੂਰਾ। ਪਰ ਇੰਨੀ ਰਿਕੁਐਸਟ ਆ ਵੀ ਜਦੋਂ ਇਹ ਦਵਾਈ ਤੁਸੀਂ ਵਰਤਣੀ ਆ।
ਜਸਵਿੰਦਰ,
ਔਰ ਟੈਕਨੋ ਤੇ ਬਹੁਤ ਵਧੀਆ ਤੁਸੀਂ ਆ ਰਹੇ ਹੋ, ਲੋਕਾਂ ਦਾ ਬਹੁਤ ਵਧੀਆ ਰਿਸਪੌਂਸ ਵੀ ਹੈ ਔਰ ਪੂਰੇ ਇੰਡੀਆ ਦੇ ਵਿੱਚ ਕੀ ਪੰਜਾਬ ਦੇ ਵਿੱਚ ਜ਼ਬਰਦਸਤ ਮਤਲਬ ਜਿਹੜਾ ਕੰਮ ਹੈ ਚੱਲਣ ਦਾ। ਕੋਟੇ ਚੁਰਾਸੀ ਗਿਆਨੀ ਬੀਜ ਭੰਡਾਰ।
ਉਧਰ ਹੀ ਉਧਰ ਹੀ ਧਿਆਨ ਕਰੋ ਯਾਰ, ਦੇਖਣ ਦਿਓ।
ਇਹਨਾਂ ਨੇ ਕਰਵਾਏ ਉਸ ਆਪਦੀ ਟਰਮ ਦੇ ਵਿੱਚ ਔਰ ਕਿਸਾਨਾਂ ਨੂੰ ਸਾਫ਼ ਸੁਥਰੀਆਂ ਖੇਤੀ ਵਸਤਾਂ ਦੇਣ ਦੇ ਵਿੱਚ ਆਪਦਾ ਪੂਰਾ ਯੋਗਦਾਨ ਪਾਇਆ। ਸੋ ਸਾਡੇ ਅੱਜ ਦੇ ਕਿਸਾਨ ਸਿਖਲਾਈ ਕੈਂਪ ਦਾ ਮਕਸਦ ਵੀ ਵੀਰੋ ਉਹੀ ਆ ਕਿ ਆਪਾਂ ਰਲ ਮਿਲ ਕੇ ਕੁਦਰਤੀ ਸਰੋਤਾਂ ਨੂੰ ਬਚਾਉਣਾ। ਪੰਜਾਬ ਬੜੇ ਖਤਰਨਾਕ ਮੋੜ ਦੇ ਉੱਤੇ ਖੜਾ ਹੈ। ਜਿਹੜੀ ਕੁਦਰਤ ਨੂੰ ਬਚਾਉਣ ਦੀ ਆਪਾਂ ਗੱਲ ਕਰਦੇ ਹਾਂ, ਧਰਤੀ ਹੇਠਲੇ ਪਾਣੀਆਂ ਦੀ ਗੱਲ ਕਰਦੇ ਹਾਂ, ਪੰਦਰਾਂ ਸੋਲਾਂ ਸਾਲਾਂ ਦਾ ਪਾਣੀ ਰਹਿ ਗਿਆ ਸਾਡੇ ਕੋਲੇ। ਪਰ ਜੇ ਅਸੀਂ ਗੱਲ ਇਹ ਕਰਦੇ ਸੀ ਕਿ ਆਪਾਂ ਪੀ ਆਰ ਇੱਕ ਸੌ ਛੱਬੀ ਲੈ ਆਈਏ, ਤਾਂ ਫਿਰ ਵਪਾਰੀ ਲੋਕ ਭਾਰਤ ਹੋ ਜਾਂਦੇ ਸੀ, ਸਾਡੀਆਂ ਗੱਲਾਂ ਕੱਟੀਆਂ ਜਾਂਦੀਆਂ ਸੀ ਕਿ ਖੇਤੀ ਮਾਹਰ ਵੈਸੇ ਐਵੇਂ ਗੱਲਾਂ ਕਰਦੇ ਆ। ਵੀਰੋ, ਲਿਟਰੇਚਰ ਖੋਲ ਕੇ ਦੇਖ ਲਓ, ਦੁਨੀਆ ਦੇ ਤਕੜੇ ਤੋਂ ਤਕੜੇ ਮਾਹਰਾਂ ਦੀਆਂ ਗੱਲਾਂ ਪੁੱਛ ਕੇ ਦੇਖ ਲਓ, ਪੰਜਾਬ ਉਹਨਾਂ ਬਰੂਹਾਂ ਦੇ ਉੱਤੇ ਖੜਾ ਜਿੱਥੋਂ ਰੇਗਿਸਤਾਨ ਦਾ ਰਾਹ ਸ਼ੁਰੂ ਹੋਣ ਵਾਲਾ ਹੈ। ਤੀਜੀ ਤੱਗੀ ਚਾਰ ਲੇਰਾ ਧਰਤੀ ਦੇ ਪਾਣੀ ਦੀਆਂ, ਤੀਜੀ ਤੱਗੀ ਚੋਂ ਪਾਣੀ ਆਪਾਂ ਬਾਹਰ ਕੱਢੀ ਜਾਂਦੇ ਆ ਤੇ ਚੌਥੀ ਜਿੱਦਣ ਸ਼ੁਰੂ ਹੋ ਗਈ, ਜਦੋਂ ਮੋਟਰਾਂ ਪਾ ਲਈਆਂ ਸਮਰਸੀਬਲ ਚੌਥੀ ਨੂੰ ਵੀ, ਉਹਦੇ ਨਾਲ ਫਿਰ ਸਾਡੇ ਝੋਨੇ ਨਹੀਂ ਪਲਣੇ, ਪੀਣ ਵਾਲਾ ਪਾਣੀ ਨਹੀਂ ਸਾਡੇ ਤੋਂ ਪੀਤਾ ਜਾਣਾ ਤੇ ਹਾਲਾਤ ਇਹ ਵੀ ਪੈਦਾ ਹੋ ਸਕਦੇ ਆ ਇੱਕ ਨਾ ਇੱਕ ਦਿਨ। ਅਸੀਂ ਤੁਹਾਨੂੰ ਮੈਂ ਇੱਕ ਵਾਰਨਿੰਗ ਦੇ ਕੇ ਚੱਲੇ ਆ, ਬੇਸ਼ੱਕ ਪਵਿੱਤਰ ਧਰਤੀ ਆ ਇਹ, ਕਿ ਹੋ ਸਕਦਾ ਹੈ ਦਸਾਂ ਪੰਦਰਾਂ ਸਾਲਾਂ ਤੋਂ ਬਾਅਦ ਜੇ ਆਪਾਂ ਨਾ ਸੰਭਲੇ, ਤੁਪਕਾ ਵੀ ਨਾ ਬਚੇ ਇਸ ਧਰਤੀ ਦੇ ਹੇਠਾਂ ਪਾਣੀ ਦਾ। ਫਿਰ ਇਹ ਵੱਡੀਆਂ ਵੱਡੀਆਂ ਬਿਲਡਿੰਗਾਂ, ਵੱਡੀਆਂ ਵੱਡੀਆਂ ਜਾਇਦਾਦਾਂ, ਵੱਡੇ ਵੱਡੇ ਬਿਜ਼ਨਸ ਤੇ ਵੱਡੀਆਂ ਵੱਡੀਆਂ ਨੌਕਰੀਆਂ ਛੱਡ ਕੇ ਸਾਨੂੰ ਕਿਸੇ ਹੋਰ ਖਿੱਤੇ ਦੇ ਵਿੱਚ ਜਾਣ ਦੇ ਲਈ ਮਜਬੂਰ ਹੋਣਾ ਵੀ ਪੈ ਸਕਦਾ। ਅੱਜ ਆਪਾਂ ਪ੍ਰਣ ਕਰਕੇ ਜਾਣਾ ਕਿ ਆਪਾਂ ਪੰਜਾਬ ਦੇ ਕੁਦਰਤੀ ਸਰੋਤਾਂ ਨੂੰ ਬਚਾਉਣਾ ਹੈ। ਦੂਜੀ ਵੱਡੀ ਗੱਲ ਕਿ ਪੰਜਾਬ ਦੇ ਕਿਸਾਨ ਦੀ ਆਰਥਿਕਤਾ, ਜਿਹਦੇ ਲਈ ਅਸੀਂ ਲੜਾਈ ਲੜ ਰਹੇ ਹਾਂ ਖੇਤੀਬਾੜੀ ਵਿਭਾਗ ਦੇ ਸਾਰੇ ਮਾਹਰ, ਕਿ ਪੰਜਾਬ ਦੇ ਕਿਸਾਨ ਦੀ ਆਰਥਿਕਤਾ ਮਜ਼ਬੂਤ ਹੋਣੀ ਚਾਹੀਦੀ ਆ, ਉਹਦੇ ਲਈ ਇਕੱਲਾ ਖੇਤੀਬਾੜੀ ਵਿਭਾਗ ਹੀ ਅੱਗੇ ਨਹੀਂ ਲੱਗਿਆ ਹੋਇਆ। ਮੈਂ ਬਾਹਲਾ ਸਮਾਂ ਨਹੀਂ ਲੈਣਾ। ਦੂਜੇ ਵੀ ਮਹਿਕਮੇ ਦੇ ਕੋਲੇ ਇਹੋ ਜਿਹੀਆਂ ਸਕੀਮਾਂ ਜਿਹੜੀਆਂ ਸਾਡੇ ਪੰਜਾਬ ਦੇ ਵਿੱਚ ਜਿਹੜੇ ਬਾਹਰ ਨੂੰ ਸਾਡੇ ਨੌਜਵਾਨ ਜਾਂਦੇ ਆ, ਕੈਨੇਡਾ ਅਮਰੀਕਾ ਦੇ ਵਿੱਚ ਤੀਹ ਤੀਹ ਪੈਂਤੀ ਪੈਂਤੀ ਲੱਖ ਲੈ ਕੇ ਜਾਂਦੇ ਆ, ਪਰ ਉੱਥੇ ਜਾ ਕੇ ਵੀ ਆਪਾਂ ਡਰਾਈਵਰੀ ਕਰਦੇ ਤੇ ਸਾਡੇ ਬੱਚੇ ਰੁਲਦੇ ਆ। ਉਹਨਾਂ ਨੂੰ ਮੋੜਨ ਦੀ ਮੁਹਾਰ ਦੀ ਸ਼ਕਤੀ ਆ ਜਿਹੜੀ ਉਹ ਕਈ ਵਿਭਾਗਾਂ ਦੇ ਕੋਲੇ ਹੈਗੀ ਆ, ਜਿਹੜੇ ਦੱਸਦੇ ਆ ਕਿ ਪੰਜਾਬ ਦੇ ਵਿੱਚ ਰਹਿ ਕੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਬਿਜ਼ਨਸ ਕਰਕੇ ਖੇਤੀ ਦਾ ਸਨਅਤਾਂ ਲਾ ਕੇ ਪੰਜਾਬ ਨੂੰ ਮੁੜਦੀਆਂ ਦੇ ਪਾ ਸਕਦੇ।
ਆਪਣੇ ਸਾਹਮਣੇ ਆ ਵਿਸ਼ਾਲ ਸੰਗਤ ਦਾ ਸਮੂਹ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ ਬੁਲਾਉਣਾ, ਤੇ ਮੇਰੀ ਸਤਿ ਸ੍ਰੀ ਅਕਾਲ ਦਾ ਜਵਾਬ ਦਿਓ। ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਮੇਰੀ ਆਵਾਜ਼ ਪਿੱਛੇ ਲਾਈਨ ਤੱਕ ਪਹੁੰਚ ਰਹੀ ਹੈ? ਕਲੀਅਰ ਹੈ? ਸ਼ੁਕਰੀਆ ਜੀ।
ਮੈਂ ਸਭ ਤੋਂ ਪਹਿਲਾਂ ਤਾਂ ਸ਼ੁਕਰਗੁਜ਼ਾਰ ਹਾਂ ਚੀਫ ਐਗਰੀਕਲਚਰ ਸਾਹਿਬ ਸਰ ਜਸਵਿੰਦਰ ਸਿੰਘ ਬਰਾੜ ਜੀ ਦਾ, ਭੈਣ ਸੁਖਰਾਜ ਜੀ ਦਾ, ਕਿ ਤੁਹਾਡੇ ਇਸ ਇਵੈਂਟ ਦੇ ਵਿੱਚ ਸਾਨੂੰ as a G M D I C Moga ਸਾਨੂੰ ਇੱਥੇ ਤੁਹਾਡੇ ਨਾਲ ਰੂਬਰੂ ਗੱਲਾਂ ਕਰਨ ਦਾ ਮੌਕਾ ਦਿੱਤਾ ਗਿਆ। ਅੱਜ ਜੋ ਮੈਂ ਬੋਲਣ ਜਾ ਰਿਹਾ, ਮੇਰੀ ਰਿਕੁਐਸਟ ਇਹ ਹੈਗੀ ਹੈ ਕਿ ਇਹਨੂੰ ਐਜ਼ ਅ ਲੈਕਚਰ ਤੌਰ ਤੇ ਨਾ ਸੁਣਿਓ। ਜੋ ਮੈਂ ਬੋਲਣ ਜਾ ਰਿਹਾ, ਕਾਈਂਡਲੀ ਆਪਣੇ ਕਾਗਜ਼ ਤੇ, ਮੋਬਾਈਲ ਦੇ ਉੱਤੇ ਜਾਂ ਜਿੱਥੇ ਵੀ ਤੁਹਾਨੂੰ ਲੱਗਦਾ, ਕਿਉਂਕਿ ਮੈਂ ਬਹੁਤ ਹੀ ਸੀਰੀਅਸ ਇਸ਼ੂ ਡਿਸਕਸ ਕਰਨ ਜਾ ਰਿਹਾ। ਬੜਾ ਵਧੀਆ ਪਲੇਟਫਾਰਮ ਦਿੱਤਾ ਗਿਆ ਹੈ ਸਰ ਨਰਿੰਦਰ ਸਿੰਘ ਬੈਨੀਪਾਲ ਜੀ ਦੀ ਅਗਵਾਈ ਦੇ ਅਧੀਨ। ਅੱਜ ਅਸੀਂ ਇੱਕ ਉਹ ਚੀਜ਼ ਚਰਚਾ ਕਰਨ ਜਾ ਰਹੇ ਹਾਂ ਜਿਹਦੀ ਚਰਚਾ ਥੋੜੀ ਜਿਹੀ ਸਮਾਂ ਪਹਿਲਾਂ ਅਗਰ ਹੋ ਜਾਂਦੀ ਤਾਂ ਬਹੁਤ ਅੱਛੇ ਰਿਜ਼ਲਟ ਆਉਣੇ ਸੀ। ਹੁਣ ਵੀ ਜੇ ਤੁਸੀਂ ਚਾਹੋਗੇ ਤਾਂ ਬਹੁਤ ਅੱਛੇ ਰਿਜ਼ਲਟ ਆਉਣਗੇ। ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਇੰਟਰੋਡਕਸ਼ਨ ਤੁਹਾਡੇ ਨਾਲ ਇਹ ਕਰਦਾ ਕਿ ਜੀਐਮਡੀਆਈਸੀ ਨੂੰ ਤੁਸੀਂ ਸਾਰੇ ਜਾਣਦੇ ਹੋ, ਲੇਕਿਨ ਜ਼ਿਆਦਾ ਡਿਟੇਲ 'ਚ ਇਹ ਹੈਗੀ ਹੈ ਕਿ ਤੁਸੀਂ ਵੀ ਕਿਸਾਨ ਵੀਰੋ ਸੁਸਾਇਟੀਆਂ ਰਜਿਸਟਰਡ ਕਰਾਉਂਦੇ ਹੋ, ਗੁਰਦੁਆਰੇ ਦੀਆਂ ਸੁਸਾਇਟੀਆਂ, ਸਪੋਰਟਸ ਕਲੱਬ ਦੀਆਂ ਸੁਸਾਇਟੀਆਂ, ਉਹ ਹੋਰ ਕੋਈ ਨਹੀਂ, ਉਹ ਸਾਡਾ ਹੀ ਮਹਿਕਮਾ as a additional registrar of society ਦੇ ਤੌਰ ਤੇ ਅਸੀਂ ਰਜਿਸਟਰਡ ਕਰਦੇ ਹਾਂ। ਹੁਣ ਇਹਦੇ ਵਿੱਚ ਵੀ ਜੋ ਅਸੀਂ ਐਨਾਲਿਸਿਸ ਕੀਤਾ, ਉਹ ਕੀ ਐਨਾਲਿਸਿਸ ਕੀਤਾ ਕਿ ਤੁਸੀਂ ਸੁਸਾਇਟੀਆਂ ਤਾਂ ਬਣਾ ਲੈਂਦੇ ਹੋ, ਲੇਕਿਨ ਕਾਨੂੰਨ ਦੀ ਨੌਲੇਜ ਨਾ ਹੋਣ ਕਰਕੇ ਉਹ ਸੁਸਾਇਟੀਆਂ ਦੇ ਸਭ ਤੋਂ ਜ਼ਿਆਦਾ ਝਗੜੇ ਹੀ ਸੁਸਾਇਟੀਆਂ ਦੇ ਹੁੰਦੇ ਨੇ। ਕਿ ਸੁਸਾਇਟੀ ਐਕਟ ਇਹ ਕਹਿੰਦਾ ਹੈ ਸੈਕਸ਼ਨ ਚਾਰ, ਜਿਹੜੀ ਮੈਂ ਗੱਲ ਬੋਲਣ ਜਾ ਰਿਹਾ ਸਿਰਫ ਤੁਹਾਡੇ ਵਾਸਤੇ ਨਹੀਂ, ਇਹ ਗੱਲਾਂ ਮੇਰੀਆਂ ਉੱਥੇ ਵੀ ਪਹੁੰਚਾਇਓ ਜਿੱਥੇ ਪਹੁੰਚਣੀਆਂ ਚਾਹੀਦੀਆਂ, ਕਿ ਸੈਕਸ਼ਨ ਚਾਰ ਸੁਸਾਇਟੀ ਐਕਟ ਇਹ ਕਹਿੰਦਾ ਕਿ ਹਰ ਸੁਸਾਇਟੀ ਨੇ ਸਾਡੇ ਦਫ਼ਤਰ ਤੋਂ ਹਰ ਸਾਲ ਸਰਟੀਫਿਕੇਟ ਆਫ ਫਾਈਲਿੰਗ, ਯਾਨੀ ਕਿ ਰੀਨਿਊ ਕਰਾਣੀ ਜ਼ਰੂਰੀ ਹੈ। ਅਦਰਵਾਈਜ਼ ਸੁਪਰੀਮ ਕੋਰਟ ਇਹ ਕਹਿੰਦੀ ਹੈ ਕਿ ਸੁਸਾਇਟੀ ਡਜ਼ਨਟ ਐਗਜ਼ਿਸਟ। ਸੋ ਪਹਿਲਾ ਕੁਐਸਚਨ ਮੇਰਾ ਇਹ ਹੈਗਾ ਕਿ ਤੁਸੀਂ ਇੰਨੀਆਂ ਸੁਸਾਇਟੀਆਂ ਬਣਾਉਂਦੇ ਹੋ, ਚਾਹੇ ਉਹਦੇ ਤੇ ਤੁਸੀਂ ਆਪਣਾ ਸੰਦ ਸੰਦ ਲੈਂਦੇ ਹੋ, ਸਬਸਿਡੀਆਂ ਲੈਂਦੇ ਹੋ ਸਰਕਾਰਾਂ ਤੋਂ, ਕੀ ਉਹ ਸੁਸਾਇਟੀਆਂ ਤੁਸੀਂ ਜਾਂ ਮਹਿਕਮਾ ਚੈੱਕ ਕਰ ਰਿਹਾ ਵੀ ਰੀਨਿਊ ਵੀ ਹੋ ਰਹੀਆਂ ਕਿ ਨਹੀਂ? ਕਿਉਂਕਿ ਕਾਨੂੰਨ ਤਾਂ ਕਹਿੰਦਾ ਸੁਸਾਇਟੀ ਰਜਿਸਟਰਡ ਹੋਣੀ ਜ਼ਰੂਰੀ ਹੈ ਔਰ ਰੀਨਿਊ ਹੋਣੀ ਵੀ ਜ਼ਰੂਰੀ ਹੈ, ਪਰ ਜੋ ਸਾਡਾ ਰਿਕਾਰਡ ਕਹਿੰਦਾ ਹੋਰ ਕਹਿੰਦਾ ਕਿ ਬਹੁਤ ਘੱਟ ਸੁਸਾਇਟੀਆਂ ਰੀਨਿਊ ਹੋ ਰਹੀਆਂ। ਸੋ ਇਹ ਮੇਰੀ ਆਵਾਜ਼, ਇਹ ਮੇਰੀ ਗੱਲ ਉੱਥੇ ਤੱਕ ਪਹੁੰਚਾਇਓ ਜਿੱਥੇ ਤੁਹਾਨੂੰ ਲੱਗੇ ਕਿ ਭਾਈ ਕੋਈ ਝਗੜਾ ਨਾ ਹੋਵੇ, ਆਰਾਮ ਨਾਲ ਸੁਸਾਇਟੀਆਂ ਚੱਲਣ, ਤੇ ਉਹ ਸਾਡੇ ਤੋਂ ਸਰਟੀਫਿਕੇਟ ਫਾਈਲਿੰਗ ਲਿਆ ਕਰੋ। ਨੰਬਰ ਦੋ, ਹੁਣ ਜਿਹੜਾ ਦੂਜਾ ਇਸ਼ੂ ਜਿਹਦੇ ਪਿੱਛੇ ਚੀਫ ਐਗਰੀਕਲਚਰ ਸਾਹਿਬ ਨੇ ਸਾਨੂੰ ਤੁਹਾਡੇ ਰੂਬਰੂ ਬੁਲਾਇਆ, ਅਸੀਂ ਕਹਿੰਦੇ ਹਾਂ ਕਿ ਅਸੀਂ ਫਸਲੀ ਚੱਕਰ ਤੋਂ ਬਾਹਰ ਆਉਣਾ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਜਿਹੜੇ ਕੈਨੇਡਾ, ਆਸਟ੍ਰੇਲੀਆ ਜਾਂ ਹੋਰ ਪਾਸੇ ਜਾਣ ਨੂੰ ਸੋਚਦੇ ਪਏ ਆ, ਉਹ ਸਾਡੇ ਜਿਗਰ ਦੇ ਟੁਕੜੇ ਸਾਡੇ ਕੋਲ ਰਹਿਣ। ਤੇ ਉਹ ਤਰੀਕਾ ਕੀ ਹੈ? ਮੈਂ ਤੁਹਾਨੂੰ ਪੁੱਛਦਾ ਕਿ ਜੇਕਰ ਤੁਸੀਂ ਕੋਈ ਕੰਮ ਕਰਨਾ ਚਾਹੁੰਦੇ ਹੋ ਫਸਲਾਂ ਤੋਂ ਇਲਾਵਾ ਜਾਂ ਇਹੀ ਫਸਲਾਂ ਨੂੰ ਹੋਰ ਜ਼ਿਆਦਾ ਬੈਨੀਫੀਸ਼ੀਅਲ ਬਣਾਉਣਾ ਚਾਹੁੰਦੇ ਹੋ, ਤਾਂ ਤੁਹਾਨੂੰ ਗਾਈਡ ਕਰਨ ਵਾਲਾ ਕੌਣ ਹੈ? ਕਿਹੜਾ ਦਫ਼ਤਰ ਹੈ, ਕਿਹੜਾ ਅਦਾਰਾ ਹੈ ਜਿਹੜਾ ਤੁਹਾਨੂੰ ਸਾਰੀਆਂ ਇਹਨਾਂ ਦੀਆਂ ਗਾਈਡੈਂਸ ਤੁਹਾਨੂੰ ਰਾਹ ਪਾਵੇ? ਸੋ ਉਹ ਜਿਹੜਾ ਰੋਲ ਹੈ, ਉਸ ਰੋਲ ਨੂੰ ਤੁਹਾਡੇ ਤੱਕ ਪਹੁੰਚਾਉਣ ਲਈ ਬਰਾੜ ਸਾਹਿਬ ਨੇ, ਚੀਫ ਐਗਰੀਕਲਚਰ ਸਾਹਿਬ ਨੇ ਸਾਨੂੰ ਸਪੈਸ਼ਲੀ ਇੱਥੇ ਬੁਲਾਇਆ ਕਿ ਸਾਡੇ ਕਿਸਾਨ ਵੀਰਾਂ ਨੂੰ ਤੁਸੀਂ ਦੱਸੋ ਵੀ ਫਸਲੀ ਚੱਕਰ ਤੋਂ ਨਾਲ ਨਾਲ ਆਪਾਂ ਹੋਰ ਕਿਹੜੇ-ਕਿਹੜੇ ਕੰਮ ਕਰ ਸਕਦੇ ਹਾਂ। ਬਹੁਤ ਅੱਛੀਆਂ ਅੱਛੀਆਂ ਚੀਜ਼ਾਂ ਡਿਸਕਸ ਹੋ ਰਹੀਆਂ ਔਰ ਪਲੇਟਫਾਰਮ ਵੀ ਕੀ ਹੈਗਾ? ਕੇਂਦਰ ਸਰਕਾਰ ਦੀਆਂ ਲੋਕ ਭਲਾਈ ਯੋਜਨਾਵਾਂ। ਹੁਣ ਕੇਂਦਰ ਸਰਕਾਰ ਦੀਆਂ ਜਿੰਨੀਆਂ ਵੀ ਬੈਨੀਫੀਸ਼ੀਅਰੀ ਸਕੀਮਾਂ ਹੈਗੀਆਂ, ਉਹ ਥਰੂ ਸਟੇਟ ਗਵਰਨਮੈਂਟ ਹੀ ਇੰਪਲੀਮੈਂਟ ਹੋ ਰਹੀਆਂ।
ਦੇਖੋ ਜੀ, ਅੱਜ ਆਪਾਂ ਜੋ ਕੈਂਪ ਲਾ ਰਹੇ ਹਾਂ, ਇਹ ਸਾਉਣੀ ਦੀਆਂ ਫਸਲਾਂ ਦੇ ਸੰਬੰਧ ਦੇ ਵਿੱਚ ਜੋ ਟੈਕਨੀਕਲ ਜਾਣਕਾਰੀ ਹੈ ਉਹ ਦਿੱਤੀ ਜਾਣੀ ਹੈ। ਅੱਜ ਹਰੇਕ ਵਿਸ਼ੇ ਦੇ ਮਾਹਰ, ਫਸਲਾਂ ਦੇ ਕੀੜੇ ਮਕੌੜਿਆਂ, ਬਿਮਾਰੀਆਂ ਦੇ ਸਾਰੇ ਮਾਹਰ ਜਿਹੜੇ ਆ ਉਹ ਸਾਡੇ ਕੋਲੇ ਆ ਰਹੇ ਆ ਔਰ ਕਿਸਾਨਾਂ ਨੂੰ ਅਸੀਂ ਹਰ ਵਿਸ਼ੇ ਤੇ ਇਹਨਾਂ ਨੂੰ ਜਾਣਕਾਰੀ ਦੇਵਾਂਗੇ ਕਿ ਸਾਉਣੀ ਦੀਆਂ ਫਸਲਾਂ ਦੇ ਵਿੱਚ ਕਿਵੇਂ ਆਪਾਂ ਪੈਕੇਜ ਪ੍ਰੈਕਟਿਸ ਅਡਾਪਟ ਕਰਨੀ ਹੈ ਔਰ ਕੀੜੇ ਮਕੀੜੇ ਕੀੜੇ ਮਕੌੜੇ ਅਤੇ ਬਿਮਾਰੀਆਂ ਦਾ ਕਿਵੇਂ ਇਲਾਜ ਕਰਨਾ। ਇਸ ਕੈਂਪ ਦੇ ਵਿੱਚ ਜਿਵੇਂ ਕੁਦਰਤੀ ਸੋਮੇ ਬਚਾਉਣ ਦੇ ਸੰਬੰਧ ਦੇ ਵਿੱਚ ਆਪਾਂ ਪਾਣੀ ਦਾ ਜਿਹੜਾ ਅਨਮੋਲ ਖਜ਼ਾਨਾ ਹੈ ਉਹ ਦਿਨੋਂ ਦਿਨ ਥੱਲੇ ਜਾ ਰਿਹਾ ਹੈ, ਉਹਨੂੰ ਕਿਵੇਂ ਆਪਾਂ ਬਚਾ ਸਕਦੇ ਹਾਂ, ਵਾਤਾਵਰਨ ਨੂੰ ਕਿਵੇਂ ਬਚਾ ਸਕਦੇ ਹਾਂ, ਪਰਾਲੀ ਦੀ ਸੁਚੱਜੀ ਸਾਂਭ ਸੰਭਾਲ ਜਿਹੜੀ ਆ ਉਹ ਕਿਵੇਂ ਕਰ ਸਕਦੇ ਹਾਂ, ਅਜਿਹੀਆਂ ਜਿਹੜੀਆਂ ਗੱਲਾਂ ਬਾਤਾਂ ਅੱਜ ਆਪਾਂ ਕਰਾਂਗੇ। ਖੇਤੀ ਬਾਰੇ ਵੀ ਜਾਣਕਾਰੀ ਇੱਥੋਂ ਦਿੱਤੀ ਜਾਵੇਗੀ। ਖੇਤੀਬਾੜੀ ਵਿਭਾਗ ਦਾ ਪੂਰਾ ਸ਼ਿਕੰਜਾ ਕੱਸਿਆ, ਜ਼ਿਲ੍ਹੇ ਦੇ ਵਿੱਚ ਇੱਕ ਵੀ ਜਿਹੜੀ ਬੋਰੀ ਆ ਉਹ ਬਲੈਕ ਦੀ ਨਹੀਂ ਵਿਕੂਗੀ ਖਾਦ ਦੀ ਔਰ ਇੱਕ ਵੀ ਲੀਟਰ ਜਿਹੜਾ ਉਹ ਜਾਅਲੀ ਦਵਾਈ ਦਾ ਨਹੀਂ ਵਿਕਣ ਵਿਕਣ ਦਿੱਤਾ ਜਾ ਰਹੂਗਾ। ਜਿੰਨੇ ਡੀਲਰ ਆ ਉਹਨਾਂ ਨੂੰ ਮੀਟਿੰਗਾਂ ਕਰਕੇ ਕਹਿ ਦਿੱਤਾ ਗਿਆ। ਪੰਜਾਬ ਸਰਕਾਰ ਵੱਲੋਂ ਸਾਡੇ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਵੱਲੋਂ ਵੀ ਖਾਸ ਹਦਾਇਤਾਂ ਹੈ ਕਿ ਕੱਲੇ ਕੱਲੇ ਨੂੰ ਇਹਦੀ ਬਾਰੇ ਜਾਣਕਾਰੀ ਦਿੱਤੀ ਜਾਵੇ ਕਿ ਕੰਪਨੀਆਂ ਜਿਹੜੀਆਂ ਜੋ ਕੰਪਨੀਆਂ ਕਿਸਾਨਾਂ ਨੂੰ ਸਪਲਾਈ ਕਰਦੀਆਂ ਮਟੀਰੀਅਲ, ਉਹਨਾਂ ਦੇ ਸੈਂਪਲ ਭਰੇ ਜਾਣੇ ਆ ਔਰ ਸੈਂਪਲ ਟੈਸਟ ਕਰਨ ਉਪਰੰਤ ਜੇ ਉਹ ਪਾਸ ਆਉਂਦਾ ਤਾਂ ਉਹ ਮਟੀਰੀਅਲ ਸਪਲਾਈ ਹੋਊ, ਨਹੀਂ ਤਾਂ ਨਹੀਂ ਉਹਦੇ ਤੇ ਕਾਰਵਾਈ ਜਿਹੜੀ ਸਖਤ ਕੀਤੀ ਜਾਊ। ਅੱਜ ਜਿਹੜਾ ਆਦੇਸ਼ ਆ ਸਾਡਾ ਇਹੀ ਹੈ ਕਿ ਜੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ, ਉਹਦੇ ਮੁਤਾਬਕ ਇਹ ਖਾਦਾਂ ਸਪਰੇਆਂ ਕੀਤੀਆਂ ਜਾਣ। ਅੱਜ ਅਸੀਂ ਉਹਨਾਂ ਬਾਰੇ ਜਾਣਕਾਰੀ ਇੱਥੋਂ ਭਰਪੂਰ ਦੇਵਾਂਗੇ। ਇੱਥੇ ਸੈਲਫ ਹੈਲਪ ਗਰੁੱਪ, ਬਾਕੀ ਸਾਰੀਆਂ ਜਿੰਨੀਆਂ ਪੈਸਟੀਸਾਈਡ ਦਾ ਨਵੇਂ ਨਵੇਂ ਮੋਲੀਕਿਊਲ ਆਏ ਆ ਔਰ ਮਸ਼ੀਨਰੀ ਆ ਜੋ, ਉਹ ਸਾਰੀ ਪ੍ਰਦਰਸ਼ਨੀ ਲੱਗੀ ਹੈ। ਬਹੁਤ ਕਿਸਾਨ ਜਿਹੜੇ ਆ ਉਹ ਗੌਰ ਕਰਦੇ ਆ। ਕੁਝ ਕਿਸਾਨ ਜਿਹੜੇ ਮਤਲਬ ਦੇਖੋ ਦੇਖੀ ਖਾਦ ਜਾਂ ਸਪਰੇਅ ਆ ਉਹ ਅਨਰਿਕਮੈਂਡਡ ਪਾ ਦਿੰਦੇ ਆ, ਪਰੰਤੂ ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਨਾਲ ਦੇ ਜਿਨ੍ਹਾਂ ਨੇ ਪੀ ਏ ਯੂ ਦੀਆਂ ਸਿਫਾਰਸ਼ਾਂ ਨੂੰ ਮੰਨਿਆ, ਉਹ ਕਿਸਾਨ ਖੁਸ਼ਹਾਲ ਆ, ਉਹਨਾਂ ਦੇ ਖੇਤੀ ਦੇ ਖਰਚੇ ਘੱਟ ਆ ਔਰ ਦੇਖ ਕੇ ਫਿਰ ਅਗਲੇ ਸਾਲਾਂ ਤੋਂ ਉਹ ਵੀ ਇਸ ਮਤਲਬ ਸਿਫਾਰਸ਼ਾਂ 'ਤੇ ਆਉਂਦੇ।
ਮੇਰਾ ਨਾਮ ਜੀ ਡਾਕਟਰ ਬਲਵਿੰਦਰ ਸਿੰਘ ਲੱਖੇਵਾਲੀ। ਮੈਂ ਜ਼ਿਲ੍ਹਾ ਮੋਗਾ ਦੇ ਵਿੱਚ ਬਤੌਰ ਪ੍ਰੋਜੈਕਟ ਡਾਇਰੈਕਟਰ ਆਤਮਾ ਸੇਵਾਵਾਂ ਨਿਭਾ ਰਿਹਾ। ਆਤਮਾ ਦਾ ਜਿਹੜਾ ਫੁੱਲ ਫਾਰਮ ਹੈਗੀ ਆ ਐਗਰੀਕਲਚਰ ਟੈਕਨੋਲੋਜੀ ਮੈਨੇਜਮੈਂਟ ਏਜੰਸੀ। ਇਹ ਕੇਂਦਰ ਸਰਕਾਰ ਦਾ ਖੇਤੀਬਾੜੀ ਵਿਭਾਗ ਦੇ ਦੀ ਸਾਂਝੀਵਾਲਤਾ ਨਾਲ ਚੱਲ ਰਿਹਾ ਪ੍ਰੋਜੈਕਟ ਆ। ਉਹਦੇ ਤਹਿਤ ਹੀ ਜਿਹੜਾ ਅੱਜ ਵਾਲਾ ਇਹ ਜਿਹੜਾ ਸਾਉਣੀ ਦੀਆਂ ਫਸਲਾਂ ਵਾਲਾ ਕੈਂਪ ਆ, ਉਹ ਆਪਾਂ ਲਾ ਰਹੇ ਹਾਂ। ਇਹਦਾ ਮੁੱਖ ਉਦੇਸ਼ ਇਹੀ ਹੁੰਦਾ ਕਿ ਜਦੋਂ ਕਿਸਾਨ ਫਸਲ ਬੀਜਦਾ, ਬੀਜਣ ਤੋਂ ਲੈ ਕੇ ਫਸਲ ਵੱਢਣ ਤੱਕ ਤੇ ਵੱਢਣ ਤੋਂ ਲੈ ਕੇ ਉਹਦੀ ਮਾਰਕੀਟਿੰਗ ਤੱਕ ਕਿਸਾਨ ਨੂੰ ਵੱਖ-ਵੱਖ ਸਮੇਂ ਤੇ ਵੱਖ-ਵੱਖ ਨੁਕਤਿਆਂ ਦੀ ਲੋੜ ਪੈਂਦੀ ਆ। ਜਿੱਦਾਂ ਜਦੋਂ ਹੁਣ ਤਾਂ ਜਿਵੇਂ ਝੋਨਾ ਲੱਗ ਚੁੱਕਿਆ ਨੇ, ਹਨਾ, ਤਾਂ ਹੁਣ ਜਿਹੜੀ ਸਮੱਸਿਆ ਮੌਕੇ ਦੀ ਸਮੱਸਿਆ ਕੀ ਹੈ, ਕੋਈ ਕੋਈ ਕੀੜਾ ਆ ਗਿਆ, ਕੋਈ ਉੱਲੀ ਰੋਗ ਆ ਗਿਆ, ਤਾਂ ਉਹ ਉਹਦਾ ਇਲਾਜ ਕੀ ਆ, ਉਹ ਕਿੱਥੋਂ ਇਲਾਜ ਕਰਾਉਣਾ, ਕਿੱਥੋਂ ਟੈਸਟ ਕਰਾਉਣਾ। ਤਾਂ ਉਸ ਇਹਦੇ ਚੱਲਦਿਆਂ ਚੱਲਦਿਆਂ ਜਿਵੇਂ ਜਿਵੇਂ ਝੋਨੇ ਨੇ ਪੱਕਣਾ, ਜੋ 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 ਵੱਖ-ਵੱਖ ਨੁਕਤਿਆਂ ਦੀ ਲੋੜ ਪੈਣੀ ਆ, ਉਹ ਸਾਰੇ ਅੱਜ ਇੱਥੇ ਕਿਸਾਨਾਂ ਨਾਲ ਸਾਂਝੇ ਕੀਤੇ ਜਾਣੇ ਆ। ਔਰ ਇਕੱਲੇ ਝੋਨੇ ਦੀ ਗੱਲ ਨਹੀਂ, ਜੇ ਕੁਛ ਏਰੀਆ ਨਰਮੇ ਦਾ ਵੀ ਹੈਗਾ ਮੋਗਾ ਜ਼ਿਲ੍ਹਾ ਦੇ ਵਿੱਚ, ਨਿਹਾਲ ਸਿੰਘ ਵਾਲਾ ਜਾਂ ਬਾਘਾ ਪੁਰਾਣਾ ਬਲਾਕ 'ਚ, ਤਾਂ ਨਰਮੇ ਦੀਆਂ ਕੀ ਸਮੱਸਿਆਵਾਂ ਚੱਲਦੀਆਂ ਨੇ, ਉਹ ਇੱਥੋਂ ਸਟੇਜ ਤੋਂ ਸਾਂਝੀਆਂ ਹੋਣੀਆਂ ਨੇ। ਫਿਰ ਜਿਹੜੇ ਵੱਖ-ਵੱਖ ਮਹਿਕਮੇ ਨੇ, ਮੰਨ ਲਓ ਕਿਸੇ ਨੂੰ ਪਾਣੀ ਦੀ ਕੋਈ ਸਮੱਸਿਆ ਹੈਗੀ ਆ ਤਾਂ ਭੂ ਪਰਖ ਦਾ ਜਿਹੜਾ ਹੈਗਾ ਪ੍ਰਯੋਗਸ਼ਾਲਾ ਵੀ ਆ, ਪਾਣੀ ਮਿੱਟੀ ਟੈਸਟ ਕਰਾਉਣੀ ਚਾਹੀਦੀ ਆ, ਕਿਵੇਂ ਕਰਾਉਣੀ ਚਾਹੀਦੀ ਆ। ਵੱਖ-ਵੱਖ ਮਹਿਕਮੇ ਨੇ, ਬਾਗਬਾਨੀ ਵਿਭਾਗ ਹੈਗਾ, ਮਿੱਟੀ ਭੂਮੀ ਵਿਭਾਗ ਆ, ਜਿੰਨੇ ਵੀ ਮਹਿਕਮੇ ਨੇ ਉਹ ਸਾਰੇ ਇੱਥੇ ਆਏ ਹੋਏ ਨੇ। ਤੇ ਜਿਹੜੇ ਵੀ ਕਿਸਾਨਾਂ ਦੀਆਂ ਜਿਹੜੀਆਂ ਵੀ ਕੋਈ ਸਮੱਸਿਆਵਾਂ ਨੇ, ਜਿਹੜੇ ਸੰਬੰਧਿਤ ਮਹਿਕਮੇ ਵਾਲੇ, ਉਹ ਸਾਰਿਆਂ ਨੇ ਸਟਾਲਾਂ ਲਾਈਆਂ ਹੋਈਆਂ ਨੇ। ਹੋਰ ਜਿਹੜੀਆਂ ਅਦਾਰੇ ਆ, ਜਿਵੇਂ ਇਫਕੋ ਵਰਗੇ ਅਦਾਰੇ ਆ, ਉਹ ਵੀ ਇੱਥੇ ਆਏ ਹੋਏ ਆ। ਸੈਲਫ ਹੈਲਪ ਗਰੁੱਪ ਆਏ ਹੋਏ ਆ, ਜਿਹੜੇ ਕਿਸਾਨ ਆਪਣੇ ਖੇਤ ਚੋਂ ਉਪਜ ਪੈਦਾ ਕਰਦੇ ਆ, ਫਿਰ ਉਹਦਾ ਹੀ ਖੁਦ ਮੰਡੀਕਰਨ ਕਰਦੇ ਆ। ਤਾਂ ਇੱਕ ਤਾਂ ਉਹਨਾਂ ਨੇ ਸਟਾਲਾਂ ਲਾਈਆਂ ਤੇ ਇੱਕ ਜਿਹੜਾ ਆਮ ਕਿਸਾਨ ਸੋਚਦਾ ਯਾਰ ਮੈਂ ਵੀ ਹਲਦੀ ਬੀਜ ਕੇ ਉਹਨੂੰ ਪਾਊਡਰ ਦੀ ਫਾਰਮ 'ਚ ਵੇਚ ਸਕਾਂ, ਮੈਂ ਵੀ ਅਚਾਰ ਮੁਰੱਬੇ ਵੇਚ ਸਕਾਂ, ਤਾਂ ਉਹ ਇੱਥੇ ਇੱਕ ਸਿੱਖਣ ਨੂੰ ਮਿਲਦਾ। ਔਰ ਜਿਵੇਂ ਅੱਜ ਇੱਥੇ ਕ੍ਰਿਸ਼ੀ ਵਿਗਿਆਨ ਮੋਗਾ ਦੀ, ਕ੍ਰਿਸ਼ੀ ਵਿਗਿਆਨ ਕੇਂਦਰ ਮੋਗਾ ਦੀ ਟੀਮ ਪਹੁੰਚੀ ਹੋਈ ਆ ਵੱਖ-ਵੱਖ ਮਹਿਕਮਿਆਂ ਦੇ ਨਾਲ, ਤਾਂ ਉਹ ਇਹ ਸਾਰੇ ਰਲ ਕੇ ਕਿਸਾਨਾਂ ਦੀ ਸੇਵਾ 'ਚ ਇੱਕ ਤਰ੍ਹਾਂ ਦੀ ਹਾਜ਼ਰ ਹੋਏ ਆ ਕਿ ਉਹਨਾਂ ਦੀਆਂ ਖੇਤੀ ਤੇ ਖੇਤੀ ਸਹਾਇਕ ਧੰਦਿਆਂ ਨਾਲ ਸੰਬੰਧਿਤ ਕੋਈ ਵੀ ਸਵਾਲ ਨੇ, ਉਹ ਇੱਥੇ ਜਵਾਬ ਦਿੱਤੇ ਜਾਣ। ਇਹ ਬਿਲਕੁਲ ਜਿਵੇਂ ਮੈਂ ਗੱਲ ਕੀਤੀ ਸੀ ਵੀ ਜਿਵੇਂ ਕ੍ਰਿਸ਼ੀ ਵਿਗਿਆਨ ਕੇਂਦਰ ਆ, ਕ੍ਰਿਸ਼ੀ ਵਿਗਿਆਨ ਕੇਂਦਰ ਦਾ ਇੱਥੇ ਫਾਰਮ ਵੀ ਆ। ਉਹ ਜਿਹੜੇ ਕਿਸਾਨ ਦਾ ਕਿਸੇ ਹੋਰ ਫਸਲ 'ਚ ਇੰਟਰਸਟ ਆ, ਉਹਨਾਂ ਨੇ ਆਪਣੇ ਇੱਥੇ ਪ੍ਰਦਰਸ਼ਨੀਆਂ ਲਾਈਆਂ ਹੋਈਆਂ, ਉਹ ਉੱਥੇ ਉਹਨਾਂ ਨੂੰ ਵਿਜ਼ਿਟ ਕਰਾ ਸਕਦੇ ਆ। ਇਹ ਵੀ ਜਿਵੇਂ ਬਾਗਬਾਨੀ ਮਹਿਕਮਾ ਹੈ, ਤਾਂ ਜਿਹੜੇ ਲੋਕ ਜਿਵੇਂ ਹੁਣ ਸਾਡਾ ਜਿਹੜਾ ਮੋਗੇ ਦਾ ਏਰੀਆ, ਮੋਗੇ ਦੇ ਏਰੀਆ 'ਚ ਬਾਗ ਜਿਹੜਾ ਖਾਸ ਕਰਕੇ ਅਮਰੂਦ ਦਾ ਬਾਗ ਲੱਗ ਸਕਦਾ, ਤਾਂ ਉਹ ਜੇ ਬੰਦਾ ਕਹਿੰਦਾ ਵੀ ਯਾਰ ਮੈਂ ਅਮਰੂਦ ਦਾ ਬਾਗ ਲਾਉਣਾ ਚਾਹੁੰਦਾ, ਤਾਂ ਬੂਟੇ ਕਿੱਥੋਂ ਪ੍ਰਾਪਤ ਕਰਨੇ ਆ, ਉਹ 'ਚ ਸਰਕਾਰ ਕੀ ਸਹਾਇਤਾ ਕਰ ਸਕਦੀ ਆ। ਜਾਂ ਜੰਗਲਾਤ ਮਹਿਕਮਾ, ਬੰਦਾ ਕਹਿੰਦਾ ਕਿ ਮੈਂ ਪਾਪੂਲਰ ਲਾਉਣਾ ਚਾਹੁੰਦਾ, ਮੈਂ ਕਲੋਨ ਵਾਲਾ ਸਫੈਦਾ ਲਾਉਣਾ ਚਾਹੁੰਦਾ, ਤਾਂ ਸਰਕਾਰ ਦੀਆਂ ਪਾਲਿਸੀਆਂ ਕੀ ਨੇ, ਬੂਟੇ ਕਿੱਥੋਂ ਮਿਲਣਗੇ, ਕੋਈ ਸਰਕਾਰ ਸਹੂਲਤ ਦੇ ਰਹੀ ਆ ਤਾਂ ਉਹ ਕਿੱਦਾਂ ਲਈ ਜਾ ਸਕਦੀ। ਉਹ ਸਾਰੀਆਂ ਚੀਜ਼ਾਂ, ਸਾਰੇ ਸਵਾਲਾਂ ਦੇ ਜਵਾਬ ਅੱਜ ਇੱਕ ਛੱਤ ਥੱਲੇ ਇਕੱਠੇ ਕੀਤੇ।
ਇਹ ਨਾ ਜੀ ਅਸੀਂ ਸਾਲ ਦੇ ਵਿੱਚ ਦੋ ਵਾਰੀ ਦੋਨੋਂ ਫਸਲਾਂ ਦੇ ਸ਼ੁਰੂ ਦੇ ਵਿੱਚ ਮੇਲਾ ਲਾਉਂਦੇ ਹਾਂ, ਹਾੜੀ ਦਾ ਵੀ ਸਾਉਣੀ ਦਾ ਵੀ। ਅੱਜ ਜਿਹੜੀਆਂ ਫਸਲਾਂ ਹੁਣ ਮੇਨ ਝੋਨਾ, ਨਰਮਾ, ਠੀਕ ਹੈ ਨਾ ਜੀ, ਬਾਸਮਤੀ ਜਾਂ ਮੱਕੀ, ਜਿਹੜੇ ਉਹਦੇ ਸੰਬੰਧ ਦੇ ਵਿੱਚ ਜਿਹੜਾ ਇਹ ਮੇਲਾ ਲਾਇਆ ਜਾ ਰਿਹਾ। ਇਹਨਾਂ ਫਸਲਾਂ ਸੰਬੰਧੀ ਜੋ ਵੀ ਨਵੇਂ ਕੋਈ ਕੀਟਨਾਸ਼ਕ ਆਏ ਆ ਜਾਂ ਕੋਈ ਸੀਡ ਆਇਆ ਜਾਂ ਕੋਈ ਬਿਮਾਰੀ ਆਈ ਆ, ਉਹਦੇ ਸੰਬੰਧ ਵਿੱਚ ਸਾਡੇ ਜਿਹੜੇ ਵੱਖੋ ਵੱਖਰੇ ਮਾਹਰ ਆ ਉਹ ਆ ਕੇ ਇਸ ਸੰਬੰਧੀ ਉਹਦੇ ਵਿੱਚ ਕੇ ਵੀ ਕੇ ਤੋਂ ਵੀ ਆਉਂਦੇ ਆ, ਯੂਨੀਵਰਸਿਟੀ ਤੋਂ ਵੀ ਆਉਂਦੇ ਆ, ਸਾਡੇ ਡਿਪਾਰਟਮੈਂਟ ਦੇ ਵੀ ਹੁੰਦੇ ਆ, ਉਹ ਜਾਣਕਾਰੀ ਦਿੰਦੇ ਆ। ਮੇਲੇ 'ਤੇ ਜ਼ਿਆਦਾ ਜੀ ਵੱਖਰੋ ਵੱਖਰੇ ਜਿਹੜੀਆਂ ਸਾਡੀਆਂ ਕੰਪਨੀਆਂ ਨੇ ਜਾਂ ਸੈਲਫ ਹੈਲਪ ਗਰੁੱਪ ਨੇ ਜਾਂ ਇੰਪਲੀਮੈਂਟ ਦੀਆਂ ਜਿਹੜੀਆਂ ਕੰਪਨੀਆਂ ਨੇ, ਉਹਨਾਂ ਨੇ ਆਪੋ ਆਪਣੇ ਜਿਹੜੇ ਲੇਟੈਸਟ ਸੰਦ ਲਾਏ ਆ ਜਾਂ ਲੇਟੈਸਟ ਜਿਹੜੇ ਆਪਣੇ ਮੋਲੀਕਿਊਲ ਆਏ ਆ ਉਹ ਲਾਏ ਆ, ਜਾਂ ਕੋਈ ਸੀਡ ਦੀਆਂ ਕੰਪਨੀਆਂ ਨੇ ਉਹਨਾਂ ਲਾਏ ਆ, ਜਾਂ ਸੈਲਫ ਹੈਲਪ ਗਰੁੱਪ ਨੇ ਜਿਹੜੇ ਕਿ ਆਪਣੇ ਵਧੀਆ ਜਿਹੜੀ ਆ ਆਪਣੇ ਅੱਜ ਕੱਲ੍ਹ ਤਿਆਰ ਕਰਦੇ ਆ ਵੀ ਤਾਂ ਕਿ ਕਿਸਾਨਾਂ ਨੂੰ ਜਿਹੜਾ ਹੈਗਾ ਵੀ ਆਪੋ ਘਰੇ ਜਿਹੜੀ ਆਪਣੇ ਫਸਲ ਹੁੰਦੀ ਆ ਉਹਨੂੰ ਤਿਆਰ ਕਰਕੇ ਮਾਰਕੀਟ ਦੇ ਵਿੱਚ ਵਧੀਆ ਜਿਹੜਾ ਉਹਦਾ ਮੁੱਲ ਮਿਲ ਸਕੇ, ਉਹਦੇ ਆਪਣੇ ਪੈਕਿੰਗ ਕਰਕੇ ਵੇਚਿਆ ਜਾ ਸਕੇ। ਕਿਸਾਨ ਵੱਲੋਂ ਜੀ ਅਸੀਂ ਜਿਹੜੀਆਂ ਸਹੂਲਤਾਂ ਦੀ ਗੱਲ ਕਰੀਏ ਤਾਂ ਜਿਹੜੀ ਬਾਸਮਤੀ ਆਪਣੀ ਬਾਹਰੋਂ ਮੁੜ ਕੇ ਆਉਣੀ ਸੀ, ਅਸੀਂ ਉਹਦੇ ਸੰਬੰਧ ਵਿੱਚ ਦਸ ਮਾਲੀਕਿਊਲ ਦੋ ਮਹੀਨੇ ਵਾਸਤੇ ਬੈਨ ਕਰਦੇ ਹਾਂ। ਉਹਦੀ ਜਿਹੜੀ ਆ ਆਪਣੇ ਪੰਦਰਾਂ ਤਰੀਕ ਤੋਂ ਨੋਟੀਫਿਕੇਸ਼ਨ ਹੋ ਚੁੱਕੀ ਆ ਅਤੇ ਉਹਦੇ ਜਿਹੜੇ ਅਸੀਂ ਜਿਹੜੇ ਆ ਦਸ ਮਾਲੀਕਿਊਲ ਆ ਜਿਨ੍ਹਾਂ ਦੇ ਕਰਕੇ ਉਹ ਤੱਤ ਆਉਂਦੇ ਸੀ, ਉਹ ਅਸੀਂ ਬੈਨ ਕਰਤੇ ਆ ਅਤੇ ਉਹਦੇ ਲਈ ਟੀਮਾਂ ਬਣਾ ਦਿੱਤੀਆਂ ਨੇ ਜਿਹੜੀਆਂ ਵੱਖਰੋ ਵੱਖਰੇ ਜ਼ਿਲ੍ਹੇ ਜਿਹੜੇ ਮੇਨ ਨੇ, ਜਿਵੇਂ ਅੰਮ੍ਰਿਤਸਰ ਹੋ ਗਿਆ, ਤਰਨਤਾਰਨ ਹੋ ਗਿਆ, ਗੁਰਦਾਸਪੁਰ, ਫਿਰੋਜ਼ਪੁਰ, ਜਿੱਥੇ ਜਿੱਥੇ ਬਾਸਮਤੀ ਹੁੰਦੀ ਹੈ ਉਹ ਏਰੀਏ ਦੇ ਵਿੱਚ ਅਸੀਂ ਸਾਰਾ ਜਿਹੜਾ ਹੈਗਾ ਮੰਡੀਆਂ ਦੇ ਵਿੱਚ ਬਾਸਮਤੀ ਵੀ ਚੈੱਕ ਕਰਾਂਗੇ ਵੀ ਇਹ ਕਿਸ ਕਿਸਾਨ ਦੀ ਆ, ਸੈਂਪਲ ਲੈਂਦੇ ਹਾਂ ਅਸੀਂ ਉਹਦੇ ਵਿੱਚ, ਉਹਦੇ ਫਿਰ ਦੇਖਦੇ ਹਾਂ ਵੀ ਇਹ ਕਿਸਾਨ ਨੇ ਕਿੰਨੀ ਦਵਾਈ ਪਾਈ, ਕਿਹੜੀ ਕਿਹੜੀ ਪਾਈ, ਸਾਰੇ ਰਿਜ਼ਲਟ ਆਉਂਦੇ ਆ। ਜੇ ਆਪਾਂ ਫਸਲਾਂ ਦੀ ਗੱਲ ਕਰੀਏ ਤਾਂ ਡੀ ਐਸ ਆਰ ਦੇ ਉੱਤੇ ਅਸੀਂ ਪੰਦਰਾਂ ਸੌ ਰੁਪਏ ਪ੍ਰਤੀ ਏਕੜ ਜਿਹੜਾ ਹੈਗਾ ਦੇ ਰਹੇ ਹਾਂ ਸਬਸਿਡੀ, ਜਿਹੜੇ ਡੀ ਐਸ ਆਰ ਲਾ ਲਾ ਰਹੇ ਆ।
ਨਰਮੇ ਦੀ ਗੱਲ ਕਰੀਏ ਤਾਂ ਅਸੀਂ ਨਰਮੇ ਦੇ ਉੱਤੇ ਇਸ ਵਾਰ ਇੱਕ ਲੱਖ ਜਿਹੜੇ ਆ ਫੈਰੋਮੋਨ ਟਰੈਪ, ਜਿਹੜੇ ਪਿੰਕ ਬਾਲ ਵਰਮ ਅਤੇ ਵਾਈਟ ਫਲਾਈ ਵਾਸਤੇ ਰੋਕਥਾਮ ਕਰਨਗੇ, ਵੀ ਤਾਂ ਕਿ ਜਿਹੜਾ ਉਹ ਜਦੋਂ ਵੀ ਕੋਈ ਇਨਸੈਕਟ ਪੈਸਟ ਉਸ ਖੇਤ ਦੇ ਵਿੱਚ ਆਊਗਾ ਜਿੱਥੇ ਫੇਰੋਮੋਨ ਟਰੈਪ ਲੱਗਿਆ ਹੋਊਗਾ, ਉਹਦੇ ਰਾਹੀਂ ਸਾਨੂੰ ਆਟੋਮੈਟਿਕ ਉਹ ਫੋਟੋ ਖਿੱਚ ਕੇ ਸੈਂਟਰ 'ਤੇ ਸਾਨੂੰ ਭੇਜੂਗਾ, ਤਾਂ ਕਿ ਜਿਸ ਵੇਲੇ ਇਨਸੈਕਟ ਆਇਆ ਉਸੇ ਵੇਲੇ ਹੀ ਪਤਾ ਲੱਗ ਸਕੇ। ਵੇਖੋ ਜੀ, ਅਸੀਂ ਮੱਕੀ ਨੂੰ ਜਿਹੜਾ ਹੈਗਾ, ਮੱਕੀ ਅਸੀਂ ਉਹ ਨਹੀਂ ਵੀ ਜਿਹੜੀ ਲੰਘ ਚੁੱਕੀ ਹੈ, ਹੁਣ ਜਿਹੜੀ ਮੱਕੀ ਅਸੀਂ ਬੀਜੀ ਜਾ ਰਹੀ ਹੈ ਅਸੀਂ ਉਹਨੂੰ ਜਿਹੜਾ ਹੈਗਾ ਕਰਦੇ ਹਾਂ। ਉਹਦੇ ਉੱਤੇ ਅਸੀਂ ਮੱਕੀ ਦੇ ਉੱਤੇ ਪ੍ਰਤੀ ਕਿੱਲੋ ਪ੍ਰਤੀ ਜਿਹੜਾ ਕਿੱਲੋ ਸੌ ਰੁਪਏ ਸਬਸਿਡੀ ਵੀ ਦੇ ਰਹੇ ਹਾਂ ਅਤੇ ਚੁਰੰਜਾ ਰੁਪਏ ਪ੍ਰਤੀ ਜਿਹੜੀ ਹੈਕ ਹੈਕਟੇਅਰ ਅਸੀਂ ਉਹ ਜਿਹੜੀਆਂ ਡੈਮੋ ਵੀ ਲੈ ਰਹੇ ਹਾਂ। ਮੇਨ ਅਸੀਂ ਜਿਹੜੀ ਹੈਗੀ ਆ ਬਾਸਮਤੀ ਅਤੇ ਮੱਕੀ ਨੂੰ ਆਹ ਸੀਜ਼ਨ ਦੇ ਵਿੱਚ ਅਸੀਂ ਕਰ ਰਹੇ ਹਾਂ। ਵੇਖੋ ਜੀ, ਉਹ ਬਹੁਤ ਘੱਟ ਹੈਗੀ ਆ ਮਾਤਰਾ। ਵੈਸੇ ਤਾਂ ਯੂਨੀਵਰਸਿਟੀਆਂ ਜਿਹੜੀਆਂ ਰਿਕਮੈਂਡਡ ਵਰਾਇਟੀਆਂ ਨੇ ਉਹੀ ਜ਼ਿਆਦਾ ਜ਼ਿਆਦਾ ਲੱਗ ਰਹੀਆਂ ਨੇ। ਜੇ ਕਿਸੇ ਕੋਲ ਸੀਡ ਵੇਖੋ, ਉਹਦੀ ਜਿਹੜੀ ਸੀਡ ਦੀ ਪ੍ਰੋਡਕਸ਼ਨ ਬਿਲਕੁਲ ਬੰਦ ਆ। ਜੇ ਹੁਣ ਉਹ ਕੋਈ ਬੰਦਾ ਕਿਸੇ ਕੋਲ ਆਪਦਾ ਸੀਡ ਪਿਆ, ਜੇ ਉਹ ਲਾ ਲੈਂਦਾ, ਅਸੀਂ ਉਹਨੂੰ ਉਹਦੇ ਕੋਈ ਰੋਕ ਨਹੀਂ ਸਕਦੇ, ਪਰ ਸੀਡ ਦੀ ਪ੍ਰੋਡਕਸ਼ਨ ਬਿਲਕੁਲ ਬੰਦ ਵੀ ਇਹ ਸ਼ੈਲਰ ਵਾਲੇ ਖਰੀਦ ਜਾ ਰਹੇ, ਉਹੀ ਰੌਲਾ ਪਾਉਂਦੇ ਆ, ਕੋਈ ਉਹਨਾਂ ਦਾ ਕੋਈ ਮਸਲਾ ਨਹੀਂ ਹੈਗਾ। ਮੇਨ ਤਾਂ ਇਹ ਆ, ਇਹ ਬਹੁਤ ਘੱਟ ਗਈ ਆ ਅਤੇ ਆਉਂਦੇ ਇੱਕ ਦੋ ਸਾਲਾਂ ਦੇ ਵਿੱਚ ਖਤਮ ਹੋ ਜੂਗੀ। ਵੇਖੋ ਜੀ, ਅਸੀਂ ਅਸੀਂ ਪੰਤਾਲੀ ਸੌ ਸੈਂਪਲ ਸਾਰੇ ਪੰਜਾਬ ਦੇ ਵਿੱਚ ਕਰਦੇ ਹਾਂ ਅਤੇ ਜਿਹੜੀ ਬਾਇਓ ਫਰਟੀਲਾਈਜ਼ਰ ਦੇ ਆ ਰਹੇ ਆ, ਅਸੀਂ ਉਹਦੇ ਵੀ ਸਾਰੀ ਤਿੰਨ ਸੌ ਜਿਹੜੇ ਸੈਂਪਲ ਦਾ ਟਾਰਗੇਟ ਦਿੱਤਾ। ਜੇ ਖਾਦਾਂ ਦੀ ਗੱਲ ਕਰੀਏ, ਅਸੀਂ ਸੈਂਤੀ ਸੌ ਖਾਦਾਂ ਅਤੇ ਹਜ਼ਾਰ ਬਾਇਓ ਫਰਟੀਲਾਈਜ਼ਰ ਅਸੀਂ ਉਹਨਾਂ ਦੇ ਸੈਂਪਲਿੰਗ ਕਰਦੇ ਹਾਂ ਅਤੇ ਚੌਂਹਠ ਸੌ ਜਿਹੜੇ ਹੈਗੇ ਆ ਅਸੀਂ ਸੀਡ ਦੇ ਸੈਂਪਲ ਕਰਦੇ ਹਾਂ। ਅਸੀਂ ਕੁਆਲਿਟੀ ਕੰਟਰੋਲ ਮੁਹਿੰਮ ਸਾਡੀ ਬਹੁਤ ਚੱਲ ਰਹੀ ਆ, ਜਿਹੜੀ ਕਿ ਹਰ ਮੰਥ 'ਤੇ ਚੱਲਦੀ ਆ, ਮੰਥ ਵਾਈਜ਼ ਉਹ ਅਸੀਂ ਕਰ ਰਹੇ ਹਾਂ। ਜਿਹੜੀ ਕੋਈ ਕੰਪਨੀ ਦਾ ਸਾਨੂੰ ਪਤਾ ਲੱਗਦਾ, ਅਸੀਂ ਉਹ 'ਤੇ ਐਫ ਆਈ ਆਰ ਦਰਜ ਕਰਾਉਂਦੇ ਹਾਂ, ਲਾਇਸੈਂਸ ਕੈਂਸਲ ਕਰਦੇ ਹਾਂ ਉਹਦਾ।